ਸੁਣਾ।
ਮੈਂ ਛੱਤ ਤੇ ਐਨੀ ਸੁਣਾਈ ਸੀ, ਤੁਹਾਡੇ ਤੋਂ ਵੀ ਜ਼ਿਆਦਾ।
ਹਾਂ।
ਸਿੱਧੂ ਮੂਸੇਵਾਲੇ ਤੇ।
ਓਏ ਹੋਏ, ਚੰਨ ਨਾਲ ਰਹਿੰਦੀ ਜਿਵੇਂ ਚਾਨਣੀ, ਫੁੱਲਾਂ ਨਾਲ ਰਹਿੰਦੀ ਖੁਸ਼ਬੂ ਵੇ, ਤੇਰੇ ਨਾਲ ਰਹਿਣਾ ਸਦਾ ਸੋਹਣਿਆ, ਤਾਰਿਆਂ ਨਾਲ ਰਹਿੰਦੀ
ਸੁਣਿਆ ਹੋਇਆ।
ਮੈਨੂੰ ਨਹੀਂ ਆ ਰਹੀ।
ਜਿਵੇਂ ਲੋਵੇ। ਡਾਡੀਏ ਤੇਰੇ ਜ਼ੁਲਮਾਂ ਤੋਂ ਬਹੁਤਾ ਥੱਕ ਗਿਆ ਹਾਏ।
ਹਾਏ ਹਾਏ,
ਯਾਰ ਬੇਟਾ, ਪੰਜਾਬੀ, ਆਪਣੀ ਪੰਜਾਬੀ ਮਾਂ ਬੋਲੀ ਬਹੁਤ ਜ਼ਰੂਰੀ ਹੈ, ਪੰਜਾਬੀ ਆਣੀ ਬਹੁਤ ਜ਼ਰੂਰੀ ਹੈ।
ਚਲੋ ਜੀ।
ਹਾਂਜੀ, ਤੇ ਸ਼ਾਮ ਦਾ ਵੇਲਾ ਤੇ ਪੋਹਾ ਪੋਹਾ ਖਾ ਕੇ ਹੈ ਨਾ, ਭੁੱਖਾਂ ਮਿਟਾ ਕੇ, ਤੇ ਹੁਣ ਆਪਾਂ ਇੱਧਰ ਬੈਠੇ ਸੀਗੇ ਤੇ ਇੱਧਰ ਦੇਖੋ, ਉਹ ਤੇਰਾ ਭਲਾ ਹੋ ਜਾ।
ਨੱਕ ਤੇ ਸਾਫ਼ ਕਰ ਲੈ ਪਹਿਲਾਂ।
ਮੈਂ ਸਜਾ ਕੇ ਬੈਠੀ ਸਾਂ।
ਨੱਕ 'ਚ ਤੇਰੇ ਸੀਂਡ ਹੈ, ਲੱਗੀ ਤੂੰ ਮੇਕਅਪ ਕਰਨੇ। ਆਹ ਦੇਖੋ, ਸਾਰਾ ਮੇਕਅਪ ਮੂਕਅਪ ਲੈ ਕੇ ਮਨਪ੍ਰੀਤ ਨਾਲ ਲੜ ਲੁੜ ਕੇ ਸਾਡੇ ਆਂਦਿਆਂ ਨੂੰ ਨਾ ਸਾਰਾ ਨੇ ਚੋਰੀ ਕੀਤਾ ਹੋਇਆ ਸੀ ਮੇਕਅਪ, ਤੇ ਹੁਣ ਪਤਾ ਲੱਗ ਗਿਆ ਤੇ ਹੁਣ ਲੜ ਕੇ ਤੇ ਫੇਰ ਦੁਬਾਰਾ ਲੈ ਲਿਆ।
ਸਾਰਾ ਮੇਕਅਪ ਇਹਨੇ ਮੇਰਾ ਖਰਾਬ ਕਰਤਾ। ਨੰਨੇ ਨਾ।
ਆਹ ਦੇਖੋ, ਅੱਜ ਵਧੀਆ ਰਿਹਾ ਫੰਕਸ਼ਨ।
ਤੇਰਾ ਲਾਵਾ ਤੇ
ਆ ਮੰਗੂ ਵੀ ਆਇਆ। ਮੰਗੂ, ਫੰਕਸ਼ਨ ਕਿੱਦਾਂ ਦਾ ਸੀਗਾ?
ਫੰਕਸ਼ਨ ਵਧੀਆ।
ਹੈਂ, ਕੀ ਕੀਤਾ ਸੀ ਪੁੱਤਰ ਉੱਥੇ?
ਡਾਂਸ।
ਆਏ ਹਾਏ, ਹੋਰ ਕੀ ਖਾਧਾ ਕਿਸੇ ਸਾ? ਤੂੰ ਤੇ ਦੱਸ ਆਇਆ ਤੇ ਦੱਸਦੀ ਨਹੀਂ ਵੀ ਕੀ ਖਾਧਾ ਸੀ।
ਮੈਂ ਜਵੈਣ ਵਾਲੀ ਰੋਟੀ ਖਾਧੀ ਸੀ।
ਕਿਹੜੀ?
ਜਵੈਣ ਵਾਲੀ।
ਫਿਰ ਜੋ ਉੱਥੇ ਜਵੈਣ ਵਾਲੀ ਰੋਟੀ ਦਿੱਤੀ ਉਹਨਾਂ ਨੇ?
ਨਹੀਂ, ਇਹ ਘਰੋਂ ਹੀ ਲੈ ਕੇ ਗਿਆ ਸੀ ਆਪਣੀ, ਉਹਨਾਂ ਨੇ ਨਹੀਂ ਕੱਖ ਵੀ ਦਿੱਤਾ।
ਨਹੀਂ ਤਾਂ ਮਠਿਆਈ ਨਹੀਂ।
ਉਹਨਾਂ ਨੇ ਨਹੀਂ ਖਵਾਇਆ ਕੁਛ?
ਉਧਰ ਵੇਖਿਓ।
ਹੈ?
ਉਹਨਾਂ ਨੇ ਨਹੀਂ ਕੁਛ ਖਿਲਾਇਆ?
ਮੈਂ ਉਹ ਚਾਕਲੇਟ ਲੈ ਕੇ ਆਇਆ ਸੀਗਾ ਵੱਡੀ।
ਅੱਛਾ।
ਅੱਛਾ।
ਪਤਾ ਕਿੰਨੀ ਵੱਡੀ ਸੀ ਚਾਕਲੇਟ?
ਹਾਂ
ਇੰਨੀ ਕੁ ਵੱਡੀ।
ਹਾਂ,
ਹਾਂ।
ਯਾਰ।
ਕਿਹੜੇ ਗਾਣੇ ਤੇ ਡਾਂਸ ਕੀਤਾ ਜੀ?
ਸਿੱਧੂ ਮੂਸੇਵਾਲੇ ਤੇ।
ਓਏ ਹੋਏ, ਕੀ ਬਾਤ ਹੈ।
ਕਿਹੜੇ ਗਾਣੇ ਤੇ ਗਾ ਕੇ ਤੇ ਵਿਖਾ, ਨੱਚ ਕੇ ਤੇ ਵਿਖਾ, ਕਿਹੜੇ ਗਾਣੇ ਤੇ ਨੱਚੀ?
ਉਧਰ ਤੇ ਵੇਖ ਲਓ, ਲਿਪ ਲਿਪ ਕੇ ਮੂੰਹ ਦਾ।
ਤਾਂ ਕਹਿੰਦੇ ਸੀਗੇ ਸਿੱਧੂ ਮੂਸੇਵਾਲਾ ਚੱਲ ਰਿਹਾ ਸੀਗਾ ਔਰ ਮੈਂ ਨਾ ਉੱਥੇ ਚੱਲ ਰਿਹਾ ਸੀਗਾ, ਮੈਂ ਤੇ ਡਾਂਸ ਕਰ।
ਓਏ ਹੋਏ, ਡਾਂਸ।
ਸਭ ਬੱਚੇ ਏਦਾਂ ਹੀ ਕਰ ਰਹੇ ਸੀਗੇ, ਮੈਂ ਵੀ ਵੇਖ
ਤੇ ਨੰਨੂ ਕਿਹੜੇ ਤੇ ਕਰੀ ਆ ਨੰਨੂ ਨੇ?
ਮੈਨੂੰ ਸਾਰੇ ਗਾਣਿਆਂ ਤੇ, ਜੇ ਗਾਣਾ ਲੱਗੀ ਜਾਏ ਤੇ ਸਾਰੇ ਨੱਚੀ ਜਾਏ, ਜੇ ਨਾ ਲੱਗੀ ਜਾਏ ਤੇ ਬੈਠ ਗਏ। ਮੈਨੂੰ ਬੈਠਣ ਦਿਓ ਯਾਰ।
ਰੱਖੋ ਯਾਰ।
ਤੇ ਹੁਣ ਨਾ ਅਸੀਂ ਬੈਠੇ ਸੀ ਆ ਕਮਰੇ 'ਚ, ਆਪਣੇ ਪੁਰਾਣੇ ਕਮਰੇ ਦੇ ਵਿੱਚ,
ਕਿਹੜੇ ਗਾਣੇ? ਪੁਰਾਣੇ ਕਮਰੇ 'ਚ ਬਾਬੇ।
ਉਹਦੇ ਨਾਲ ਸਾਰਾ ਹੁਣ।
ਉਹ ਬਾਬੇ ਵਾਲੇ ਕਮਰੇ 'ਚ। ਇਹ ਮਤਲਬ ਸਾਡਾ ਪੁਰਾਣਾ ਹੀ ਕਮਰਾ ਬਹੁਤ ਜ਼ਿਆਦਾ, ਤੇ ਇੱਥੇ ਅਸੀਂ ਪਹਿਲਾਂ ਰਹਿੰਦੇ ਹੁੰਦੇ ਸੀ ਜ਼ਿਆਦਾ।
ਇੱਥੇ ਖਲਾਰਾ ਜ਼ਿਆਦਾ ਪੈ।
ਨਹੀਂ ਜੀ, ਸਰਦੀ ਦੇ ਵਿੱਚ ਜ਼ਿਆਦਾ ਇੱਥੇ ਰਹਿੰਦੇ ਸੀ।
ਨਹੀਂ ਨਹੀਂ ਮਨਪ੍ਰੀਤ, ਪਹਿਲਾਂ ਮਤਲਬ ਇੱਥੇ ਟੀਵੀ ਹੁੰਦਾ ਸੀ, ਉਹ ਕਾਰਨਰ ਦੇ ਵਿੱਚ ਟੀਵੀ ਸੀਗਾ, ਐਨ ਵਧੀਆ ਰੂਮ ਸਜਿਆ ਹੁੰਦਾ ਸੀਗਾ।
ਹਾਂ, ਜਾਣੀ ਇੱਥੇ ਹੀ ਰਹਿੰਦੇ ਸੀ ਜ਼ਿਆਦਾ।
ਤੇ ਉਹਦੀ ਨਿਸ਼ਾਨੀ ਉਹ ਉੱਪਰ ਦਿਖਦੀ ਪਈ ਆ, ਉਹ ਦੇਖੋ।
ਸਪੀਕਰ ਲੱਗੇ ਸੀ।
ਸਪੀਕਰ ਇੱਕ ਬਾਹਰ ਲੱਗਾ ਸੀ, ਇੱਕ ਆ ਲੱਗਾ। ਇੰਨੇ ਸ਼ੌਕ ਨਾਲ ਲਿਆਂਦਾ ਨੇ ਡੀਵੀਡੀ ਦੇ ਨਾਲ ਮਨਪ੍ਰੀਤ ਇਹ।
ਹੈਂ, ਦੱਸਦੇ ਹੁੰਦੇ ਹੋ ਤੁਸੀਂ? ਹਾਂ।
ਬੜੇ ਸ਼ੌਕ ਨਾਲ ਡੀਵੀਡੀ ਲਿਆਂਦਾ ਸੀ।
ਦੀਵਾਲੀ ਤੇ ਲਿਆਏ ਸੀ, ਦੀਵਾਲੀ ਤੇ, ਦੀਵਾਲੀ ਤੇ।
ਹਾਂ, ਦੀਵਾਲੀ ਤੇ ਲਿਆਇਆ ਸੀਗਾ, ਬਹੁਤ ਜ਼ਿਆਦਾ ਸ਼ੌਕ ਨਾਲ ਮੈਂ ਲੈ ਕੇ ਆਇਆ ਸੀਗਾ।
ਅੱਛਾ।
ਇੱਧਰ ਦੇਖੋ ਚੂੜੀਆਂ।
ਤੇ ਇੱਕ ਮੈਨੂੰ ਗਾਣਾ ਯਾਦ ਆਂਦਾ ਬੜਾ, ਮੈਂ ਗਾਉਂਦਾ ਹੁੰਦਾ ਨਾ।
ਇੱਕ ਤੇ ਇਹ ਗਾਣੇ ਨਾ ਪਕਾਊ ਗਾਣੇ ਹੁੰਦੇ ਨੇ ਵੈਸੇ ਇਹਨਾਂ ਦੇ, ਜੇ ਵੇਖਿਆ ਜਾਵੇ।
ਉਹ ਜਿਵੇਂ ਨਹੀਂ, ਉਹ ਵਾਲਾ, ਚੰਨ ਨਾਲ ਰਹਿੰਦੀ ਜਿਵੇਂ ਚਾਨਣੀ, ਫੁੱਲਾਂ ਨਾਲ ਰਹਿੰਦੀ ਖੁਸ਼ਬੂ ਵੇ, ਤੇਰੇ ਨਾਲ ਰਹਿਣਾ ਸਦਾ ਸੋਹਣਿਆ, ਤਾਰਿਆਂ ਨਾਲ ਰਹਿੰਦੀ
ਪੁਰਾਣੇ ਗਾਣੇ ਨਾ ਬਸ। ਸੁਣੇ ਹੋਏ ਨੇ।
ਮੈਨੂੰ ਹੱਸੀ ਆ ਰਹੀ।
ਜਿਵੇਂ ਲੋਵੇ।
ਇਹ ਸ਼ਰਮਾਂਦਾ ਵੇ।
ਤੇਰੇ ਨਾਲ ਰਹਿਣਾ ਸਦਾ ਸੋਹਣਿਆ, ਤਾਰਿਆਂ ਨਾਲ ਰਹਿੰਦੀ ਜਿਵੇਂ ਲੋਵੇ।
ਮੈਂ ਜ਼ਿਆਦਾ
ਬਾਹਾਂ ਤੇਰੀਆਂ ਚ ਮੌਜਾਂ ਰਹਿਮਾਨ ਦੀ, ਤੇਰੇ ਕਦਮਾਂ ਚ ਪਾਉਣੀ ਆ ਅਖੀਰ ਵੇ।
ਬੰਦ ਤਾਂ ਕਰ ਦੋ ਮੈਂ।
ਆ ਜਾ ਵੇਖ ਲੈ ਹਾਏ ਵੇ, ਆ ਜਾ ਵੇਖ ਲੈ, ਆ ਜਾ
ਸਲਿੱਪ ਵੀ ਹੈ, ਸਲਿੱਪ ਇੱਥੇ ਵੀ
ਸ਼ਰਮਾਂਦਾ ਬੜਾ ਹੈ।
ਵੇਖ ਲੈ ਜੱਟੀ ਦਾ ਸੀਨਾ ਚੀਰ ਕੇ, ਵਿੱਚੋਂ ਨਿਕਲੂਗੀ ਤੇਰੀ ਤਸਵੀਰ ਵੇ।
ਹਾਂਜੀ।
ਵਧੀਆ ਸੀ ਗਾਣਾ।
ਵਧੀਆ ਸੀ, ਅਸੀਂ ਵੀ ਸੁਣੇ ਹੋਏ ਨੇ, ਮੇਰੀ ਮੰਮੀ ਕਿਤੇ ਡੈਕ ਲਗਾ ਕੇ।
ਇਹ ਲਾਈਨਾਂ ਇੰਨੀਆਂ ਸੋਹਣੀਆਂ ਲਾਈਨਾਂ ਨਾ ਵੀ ਦੁਨੀਆ ਦੀਆਂ ਸਭ ਤੋਂ ਖੂਬਸੂਰਤ ਲਾਈਨਾਂ ਨੇ।
ਮੇਰੇ ਲਈ ਗਾਇਆ ਤੁਸੀਂ?
ਚੰਨ ਨਾਲ, ਯਾਰ ਮੈਂ ਵੈਸੇ ਗੱਲ ਕਰ ਰਿਹਾ ਵੀ ਦੁਨੀਆ ਦੀ ਸਭ ਤੋਂ ਖੂਬਸੂਰਤ ਲਾਈਨਾਂ ਨੇ।
ਅੱਛਾ ਅੱਛਾ ਅੱਛਾ।
ਚੰਨ ਨਾਲ ਰਹਿੰਦੀ ਜਿਵੇਂ ਚਾਨਣੀ, ਫੁੱਲਾਂ ਨਾਲ ਰਹਿੰਦੀ ਖੁਸ਼ਬੂ ਵੇ, ਤੇਰੇ ਨਾਲ ਰਹਿਣਾ ਸਦਾ ਸੋਹਣਿਆ, ਤਾਰਿਆਂ ਨਾਲ ਰਹਿੰਦੀ ਜਿਵੇਂ ਲੋ।
ਉਹ ਦੇਖੋ,
ਓਏ ਹੋਏ ਹੋਏ, ਕਿਆ ਯਾਰ ਜਜ਼ਬਾਤ ਲਿਖੇ ਨੇ।
ਵਾਹ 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 ਵਾਹ।
ਉਹ ਦੇਖੋ ਲੈ ਬੈਠੀ, ਉਹ ਦੇਖੋ ਚਾਦਰ ਦੀ ਹਾਲ, ਉਹ ਦੇਖੋ
ਮੰਮੀ ਨੇ ਕਹਿਣਾ।
ਮੈਂ ਆਪਣਾ ਛੇੜਿਆ ਸੀ।
ਚਾਦਰ ਦੀ ਹਾਲ ਵੀ ਹੈ ਨਾ, ਉਹ ਦੇਖੋ
ਮੈਂ ਵੈਸੇ ਗੱਲ ਕਰ ਰਿਹਾ, ਇੱਕ ਵਾਕਈ ਖੂਬਸੂਰਤ ਲਾਈਨਾਂ ਸੀ ਯਾਰ ਕਿਸੇ ਸਮੇਂ ਦੀਆਂ, ਆਪਣੇ
ਲਾਲ ਦੋ ਫੁੱਲਾਂ ਕੇ ਲਾਲ ਕੇ ਆਂਦੇ।
ਮੰਨੇ ਲੱਕੜ ਹੀ ਜਾਂਦਾ ਪੁੱਤਰ ਮੰਗੇ।
ਖੂਬਸੂਰਤ ਗਾਣੇ ਨੇ, ਮਤਲਬ ਹੁਣ ਵੀ ਸੁਣ ਲਓ ਤੇ ਵਧੀਆ ਹੀ ਲੱਗਦੇ ਨੇ, ਮੈਂ ਤੇ ਹੁਣ ਵੀ ਸੁਣਦਾ ਹੁੰਦਾ।
ਸਹੀ ਗੱਲ ਹੈ, ਇਹ ਗਾਉਂਦੇ ਹੀ ਰਹਿੰਦੇ ਨੇ ਕੁਛ ਨਾ ਕੁਛ ਹਨਾ, ਸੁਣਦੇ ਹੀ ਰਹਿੰਦੇ ਨੇ ਬਸ।
ਹਾਂ, ਇਦਾਂ ਦੇ ਗਾਣੇ ਆ, ਬਿਊਟੀਫੁਲ Song ਨੇ ਯਾਰ ਇਹਦੇ।
ਇੱਕ ਆ ਸਾਬਰ ਕੋਟੀ ਬਹੁਤ ਸੁਣਦੇ ਨੇ।
ਸਾਬਰ ਕੋਟੀ ਦੇ ਤਾਂ ਮੈਂ ਬਹੁਤ ਜ਼ਿਆਦਾ ਫੈਨ, ਬਹੁਤ ਤਗੜਾ ਫੈਨ।
ਮੈਨੂੰ ਨੀ ਇੰਨਾ ਗਾਣਿਆਂ ਦਾ ਸੀ।
ਝੂਠੇ ਵਾਦੇ ਝੂਠਿਆਂ ਲਾਰਿਆਂ ਕੋਲੋਂ ਅੱਕ ਗਏ ਆਂ, ਡਾਢੀਏ ਤੇਰੇ ਜ਼ੁਲਮਾਂ ਤੋਂ ਬਹੁਤਾ ਥੱਕ ਗਏ ਆਂ,
ਬਸ ਕਈ ਵਾਰੀ ਗੁੱਸਾ ਵੀ ਬੜਾ ਚੜਦਾ ਇਹਨਾਂ ਦੇ ਐਵੇਂ ਜਦੋਂ ਗਾਉਂਦੇ ਨੇ। ਹਾਏ ਹਾਏ।
ਕਹਿੰਦੇ
ਹਾਏ ਡਾਢੀਏ ਤੇਰੇ ਜ਼ੁਲਮਾਂ ਤੋਂ
ਭਾਬੀ ਨਾਲ ਕਿਵੇਂ ਸ਼ਰਮਾ।
ਇੱਕ ਗੱਲ ਕਹਿ ਰਿਹਾ, ਫੋਨ ਨਾ ਕਰ ਤੋੜ ਦੇਗਾ।
ਬਹੁਤਾ ਥੱਕ ਗਏ ਆਂ।
ਮੈਂ ਨੀ ਜ਼ਿਆਦਾ ਗਾਣੇ ਗੁਣੇ ਸੁਣੇ, ਮੈਂ ਜ਼ਿਆਦਾ ਨਾਟਕ ਵੇਖੇ ਨੇ। ਸੀਰੀਅਲ ਵੇਖਦੀ ਹੁੰਦੀ ਸੀ ਮੈਂ, ਇੰਨੇ ਜ਼ਿਆਦਾ ਸੀਰੀਅਲ ਵੇਖਣੇ ਨਾ। ਬਹੁਤ ਸੀਰੀਅਲ ਵੇਖਦੀ ਸੀ।
ਫਾਲਤੂ ਟਾਈਮ ਵੇਸਟ ਕਰਦੇ ਸੀ।
ਮੈਂ ਨਹੀਂ ਦੇਖਦਾ।
ਤੂੰ ਨੀ ਵੇਖਦਾ?
ਤੂੰ ਕੀ ਵੇਖਦਾ ਮੰਗੇ?
ਤੂੰ ਕੀ ਵੇਖਣਾ ਹੈ?
ਮੈਂ ਤਾਂ ਜਦੋਂ ਛੋਟਾ ਸੀਗਾ ਨਾ, ਮੈਂ ਤਾਂ ਬਸ ਪਿੰਡ 'ਚ ਸੀਗਾ ਆਪਣੇ।
ਹਾਂਜੀ। ਅੱਛਾ, ਛੋਟਾ ਸੀ ਤੂੰ ਜਦੋਂ?
ਹਾਂ,
ਅੱਛਾ ਅੱਛਾ
ਹੁਣ ਜਵਾਨ ਹੋ ਗਿਆ ਹੁਣ।
ਕਿਹੜੇ ਪਿੰਡ ਵਿੱਚ?
ਅੱਛਾ, ਹੁਣ ਤੂੰ ਜਵਾਨ ਹੋ ਗਿਆ। ਜਦੋਂ ਤੂੰ ਛੋਟਾ ਹੁੰਦਾ ਸੀ ਆਪਣੇ ਪਿੰਡ 'ਚ ਰਹਿੰਦਾ ਹੁੰਦਾ ਸੀ?
ਇਹਨਾਂ ਦੇ।
ਅੱਛਾ ਅੱਛਾ ਅੱਛਾ।
ਕਿਹੜੇ ਪਿੰਡ ਚ ਮੰਗੇ?
ਕਿਹੜੇ? ਗਹਿਣੇ ਜਿੱਥੇ ਮੇਰੇ ਜੋ ਮੇਰੇ ਮਾਮ ਨਹੀਂ ਹੈਗੇ ਨਾ, ਉਹਨਾਂ ਦੀ ਮੰਮੀ ਦੇ ਨਾ ਘਰ ਉੱਥੇ ਹੀ ਮੇਰਾ ਪਿੰਡ ਆ। ਉੱਥੇ ਹੀ ਨਾ ਮੈਂ ਪਲੇਨ ਨਾਲ ਗਿਆ ਸੀਗਾ।
ਪਲੇਨ ਤੇ ਗਿਆ ਸੀ? ਓਏ ਹੋਏ।
ਪਲੇਨ 'ਚ
ਨਾਨਕੇ ਗਿਆ ਸੀ।
ਆਪਣੇ ਪਾਪਾ ਇੱਧਰ, ਆਪਣੇ ਪਾਪਾ ਦੇ।
ਅੱਛਾ, ਇੱਧਰ ਤੇ ਦੇਖੋ।
ਨਾਨਕੇ।
ਅਜੇ ਆ ਰੱਜੀ ਨਹੀਂ ਹੈਗੀ ਮੇਕਅਪ ਦੇ ਨਾਲ।
ਸੂਈਆਂ ਵੇ।
ਉਹ ਤੁਹਾਡਾ ਭਲਾ ਹੋਏ ਤੁਹਾਡਾ।
ਸੂਈਆਂ ਵੇਖੀ।
ਮੇਰਾ ਮੇਕਅਪ ਦੇ ਦੇ, ਮੈਂ ਦੱਸਤਾ ਤੈਨੂੰ।
ਨਹੀਂ।
ਵਾਪਸ ਦੇ ਦੇ ਬੇਟਾ।
ਨਹੀਂ ਨਹੀਂ ਨਹੀਂ।
ਠੀਕ ਹੈ।
ਨਹੀਂ, ਉਹ ਮੈਨੂੰ ਤਾਂ ਮੇਰਾ ਚਾਹੀਦਾ, ਇੱਧਰ ਫੜਾ ਦੇ। ਤੂੰ ਚੋਰੀ ਕੱਢਿਆ ਹੈ, ਚੋਰੀ ਕਰਨਾ ਗਲਤ ਗੱਲ ਹੁੰਦੀ ਹੈ।
ਨਹੀਂ ਨਹੀਂ, ਮੈਨੂੰ ਨਹੀਂ ਪਤਾ, ਮੈਂ ਨਹੀਂ ਲੂੰਗਾ।
ਮੈਂ ਹੁਣ ਨਵਾਂ ਲੈਣਾ, ਮੈਂ ਤੁਹਾਨੂੰ ਦੱਸਤਾ, ਇਹਨੂੰ ਨਾ ਲੈ ਕੇ ਦਿਓ, ਮੈਨੂੰ ਲੈ ਕੇ ਦਿਓ ਨਵਾਂ ਵਾਲਾ।
ਫਿਰ ਤੂੰ ਨਾ ਵੱਡੇ ਹੋ ਕੇ ਚੋਰ ਬਣ ਜੀ, ਮੈਂ ਤੇਰੇ ਚਿੱਤਰ ਤੇ ਡੰਡੇ ਮਾਰਨੇ ਕਰ।
ਜਦੋਂ ਵੱਡੀ ਹੋ ਕੇ ਚੋਰ ਬਣੇ, ਤੇਰੇ ਚਿੱਤੜ ਤੇ ਡੰਡੇ ਮਾਰਨੇ। ਓਏ ਲੈ, ਕੀ ਬੋਲਦਾ ਮੰਗੂ।
ਮੈਂ ਖੋਟੀ ਪੁਲਿਸ ਮਾਰ ਜਾਣਾ।
ਪੁਲਿਸ ਬਣਨਾ।
ਇਹ ਚੋਰ ਬਣੇਗੀ, ਫਿਰ ਮੈਂ ਤੇਰੇ ਚਿੱਤਰ ਤੇ ਡੰਡੇ ਮਾਰਨੇ।
ਪੁਲਿਸ ਬਣਨਾ, ਪੁਲਿਸ।
ਓਏ ਹੋਏ, ਐਨੇ ਡਾਕਟਰ ਬਣਾ, ਤੇਰੇ ਟੀਕਾ ਠੋਕ ਦੇਣਾ ਟੂਈ ਚ।
ਪੜਦਾ ਤੇ ਹੈ ਨਹੀਂ। ਨਹੀਂ, ਇਹਨੇ ਕੁੱਕੜ ਤੇ ਤੈਨੂੰ ਆਉਂਦਾ ਤੇ ਪੁਲਿਸ ਕਿਤੋਂ ਬਣ ਜਾਣਾ?
ਤੇ ਫਿਰ ਕਰੇਗਾ ਨਹੀਂ
ਉਹ ਕਹਿੰਦੀ ਫਿਰ ਕਹੇਗਾ ਉਈ ਉਈ।
ਮੈਨੂੰ ਕਰਨਾ ਆਂਦਾ ਕੰਮ।
ਕੀ? ਕਿਹੜਾ ਸਕੂਲ ਦਾ ਕੰਮ? ABC ਆਂਦੀ? ਚੱਲ ਸੁਣਾ ਫਿਰ।
ABC ਸੁਣਾ ਦੇ ਅੱਜ, ਪੂਰੀ ਸੁਣਾ।
A for apple.
ਚੱਲ ਚੁੱਪ ਕਰ ਜਾਓ ਸਾਰੇ, ABC ਸੁਣਾਏਗਾ, ਚਲੋ।
A B C D E F G H I J K L M N O P Q R S T U V W X Y Z.
ਹਾਂ। ਹਾਂ। ਓ ਮਾਈ ਗੋਡ, ਸਾਊਂਡ ਸੁਣਾਈ ਹੈ ਉਹਨੇ।
ਵਿਦ ਸਾਊਂਡ ਸੁਣਾਈ ਏ। ਸਾਊਂਡ ਵਾਲੇ ਇਹਨੂੰ ਪੁੱਛ ਕੇ ਵੇਖ ਲਓ ਹੁਣ।
ABC, ABC।
A for apple, B for ball, C for cat, and D for dog.
ਅੱਗੇ ਪੂਰੀ ਸੁਣਾ, A B C D E F, ਏਦਾਂ ਬੋਲ, ਸੁਣਾ।
ਜਿੱਦਾਂ ਇਹਨੇ ਸੁਣਾਈ ਓਦਾਂ ਸੁਣਾ।
ਆਂਦੀ ਨਹੀਂ ਹੈ ਐਨੀ ਨਹੀਂ।
ਪੂਰੀ ਸੁਣਾ ABC, ਬੇਇੱਜ਼ਤੀ ਕਰਾਤੀ ਮੇਰੀ। ਕਰਾ, ਸੁਣਾ ABC।
ਯਾਰ ਐਨੀ ABC ਨਹੀਂ ਆਂਦੀ ਮੈਨੂੰ।
ਉਹ ਫਿੱਟੇ ਮੂੰਹ, ਮੇਕਅਪ ਹੀ ਆਉਂਦੇ ਨੇ।
ਇਹ ਮੇਕਅਪ ਹੀ ਕਰਨਾ ਆਂਦਾ ਇਹਨੂੰ ਬਸ।
ਫੋਨ ਮੇਕਅਪ ਫੜੇ ਕਰਨਾ ਆਂਦਾ।
ਉਹ ਦੇ ਲੈ ਕਿੰਨਾ ਹੁਸ਼ਿਆਰ ਆ।
ਦੇਖਿਆ, ਉਹ ਕਹਿੰਦਾ ਫੋਨ ਤੇ ਮੇਕਅਪ ਹੀ ਬਸ ਆਉਂਦਾ।
ਉਹੀ ਤੇ ਗੱਲ।
ਮੈਨੂੰ ਬਸ ਇੱਕ ਪੜ੍ਹਾਈ ਆਂਦੀ।
ਤੇ 1 2 ਆਉਂਦਾ? ਹਾਂ, ਸੁਣਾਈ ਸੁਣਾਈ, ਬੋਲ।
ਆਂਦੇ। ਹੋਈ।
1 2 3 ਸੁਣਾ ਦੇ ਫਟਾਫਟ।
ਹਾਂ, 1 2।
1 2 3 4 5 6 7 8 9 10 11 12 13 14 15 18 26।
ਚਲ ਖਤਮ ਹੋ ਗਈ, ਖਤਮ ਹੋ ਗਈ, ਸਿੱਧਾ 26 ਹੀ ਪਹੁੰਚ ਗਿਆ ਹੈ, 15 ਤੋਂ
ਅੜ ਗਈ ਗੱਡੀ, ਇਹਨੂੰ ਵੀ ਬਸ 15 ਤੱਕ ਹੀ ਆਂਦਾ ਹੈ।
ਚੱਲ ਇੰਨੀ ਆਂਦੀ ਤੇ।
ਬਾਅਦ। ਚੱਲ ਆਂਦੀ ਹੈ ਇਹਨੂੰ, ਇਹਨੂੰ ਇੰਨੀ ਵੀ ਨਹੀਂ।
ਇਹਨੂੰ ਇੰਨੀ ਵੀ ਨਹੀਂ ਆਂਦੀ। ਚੱਲ 1 to 10 ਸੁਣਾ।
1 2 10 ਸੁਣਾ।
ਮੈਂ ਛੱਤ ਤੇ ਐਨੀ ਸੁਣਾਈ ਸੀ ਤੁਹਾਡੇ ਤੋਂ ਵੀ ਜ਼ਿਆਦਾ।
ਹਾਂ ਹਾਂ, ਚੱਲ ਸੁਣਾ ਫਿਰ।
ਚੱਲ ਹੁਣ ਸੁਣਾ ਨਾ ਫਿਰ ਮੇਰੇ ਤੋਂ ਵੀ ਜ਼ਿਆਦਾ।
1 1 2 3 4 5 6 7 12 13 14
ਵਾਹ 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 ਵਾਹ, ਤਾੜੀਆਂ।
ਉਹ 15 ਤੋਂ ਬਾਅਦ 26 ਤੇ ਪਹੁੰਚ ਗਿਆ, 7 ਤੋਂ ਬਾਅਦ 12 ਤੇ।
70 90 1 19 9 1 51 9 2 93 9 4 94 9 5 95 9 6 96।
ਗਾਲਾਂ ਹੀ ਕੱਢਣੀਆਂ ਲੋਕਾਂ ਨੇ ਆਪਾਂ ਨੂੰ, ਰਹਿਣ ਦੇ। ਵੈਰੀ ਗੁੱਡ, ਸਿੱਧਾ 100 ਤੱਕ ਆਂਦੀ ਹੈ।
ਹਾਂ, ਸਿੱਧਾ ਹੀ ਜੰਪ ਕਰ ਗਈ, ਵੇਖ ਲੋ। 7 7 ਤੋਂ ਬਾਅਦ ਨਹੀਂ ਆਉਂਦੀ, 7 ਤੋਂ ਬਾਅਦ 12 ਆ ਗਿਆ ਇਹਦਾ।
ਅੱਛਾ ਅੱਛਾ, ਮੰਗੇ ਊੜਾ ਐੜਾ, ਊੜਾ ਐੜਾ,
ਊੜਾ ਆਉਂਦਾ ਹੀ ਨਹੀਂ ਹੈ। ਊੜਾ ਨਹੀਂ ਆਉਂਦਾ।
ਫਟੇ ਮੂੰਹ ਤੁਹਾਡੇ, ਉਹ ਕਿਹੋ ਜਿਹੇ ਪੰਜਾਬੀ ਹੋ, ਤੁਹਾਡਾ ਬੇੜਾ ਉਹ ਫਟੇ ਮੂੰਹ ਤੁਹਾਡੇ।
ਊੜਾ ਐੜਾ, ਊੜਾ ਐੜਾ ਸੁਣਾਓ। ਚੱਲ ਹੁਣ ਸੁਣਾ।
ਨਹੀਂ।
ਊੜਾ ਊਠ।
ਊੜਾ ਊਂਠ।
ਅੱਗੇ ਐੜਾ।
ਐੜਾ ਖੱਖਾ।
ਉਹ ਕੀ ਜਿਹੜਾ ਵੀ ਅੱਜ ਤੱਕ ਤੁਹਾਨੂੰ ਸਿਖਾਇਆ ਨਹੀਂ, ਕੀ ਤੁਹਾਨੂੰ ਆਉਂਦਾ ਓਏ?
ਮੈਨੂੰ ਆਂਦਾ ਖਾਲੀ।
ਹੁਣ ਇਹ ਹਫਤਾ ਜਾਂਦੇ ਨੇ।
ਮੰਗੇ ਨੂੰ ਨਾ ਲਿਖਣਾ, ਮੰਗੇ ਨੂੰ ਸਨੀ ਪੜ੍ਹਨਾ ਆਉਂਦਾ, ਮੰਗੇ ਨੂੰ ਲਿਖਣਾ ਕੋਈ ਨਹੀਂ ਆਉਂਦਾ।
ਇਹਨੂੰ ਲਿਖਣਾ ਨਹੀਂ ਆਂਦਾ, ਉਹਨੂੰ ਲਿਖਣਾ ਆਂਦਾ ਪਰ ਪੜ੍ਹਨਾ ਨਹੀਂ ਆਂਦਾ।
ਇਹਨੂੰ ਲਿਖਣਾ ਨਹੀਂ।
ਲੇਕਿਨ ਪੜ੍ਹਨ ਚ ਮੈਂ ਬੜੀ ਸ਼ਰਾਰਤੀ ਹਾਂ।
ਤੂੰ ਤਾਂ ਮੇਕਅਪ ਚ ਹੁਸ਼ਿਆਰ ਹੈ।
ਸੁਆ ਹੁਸ਼ਿਆਰ ਹੈ ਤੂੰ।
ਮੇਕਅਪ ਕਰਾ ਲਓ ਜਿੰਨਾ ਮਰਜ਼ੀ, ਠੀਕ ਹੈ ਨਾ?
ਜਿੰਨਾ ਮਰਜ਼ੀ ਮੇਕਅਪ ਕਰਵਾ ਲਓ, ਲੇਕਿਨ ਮੈਨੂੰ ਆਈਲਾਈਨਰ ਲਾਣਾ ਆਉਂਦਾ ਹੈ।
ਹੋਰ ਚੱਲ।
ਬਸ ਜਿੱਦਾਂ ਮੰਮਾ ਲਾਉਂਦੀ ਆ ਉਦਾਂ ਲਾਣਾ ਆਉਂਦਾ ਹੈ।
ਮੰਮਾ ਤੇ ਪੜ੍ਹਦੀ ਵੀ ਹੈ, ਪੜ੍ਹਨਾ ਆਂਦਾ ਮੰਮਾ ਤਰ੍ਹਾਂ?
ਇੱਥੋਂ ਏਦਾਂ।
ਹਾਂ, ਨਹੀਂ ਪੜ੍ਹਨਾ ਆਂਦਾ ਮੰਮਾ ਤਰ੍ਹਾਂ?
ਹੈਂ?
ਪੜ੍ਹਨਾ ਆਂਦਾ ਮੰਮਾ ਤਰ੍ਹਾਂ?
ਊੜਾ ਐੜਾ ਨਹੀਂ ਆਂਦਾ ਤੇ ਕਾਊਂਟਿੰਗ ਆਂਦੀ ਹੈ।
ਹੂੰ।
ਬੋਲਣੀ ਆਂਦੀ ਹੈ, ਕਾਊਂਟਿੰਗ ਲਿਖਣੀ ਨਹੀਂ ਆਂਦੀ।
ਯਾਰ ਬੇਟਾ, ਪੰਜਾਬੀ, ਆਪਣੀ ਪੰਜਾਬੀ ਮਾਂ ਬੋਲੀ ਬਹੁਤ ਜ਼ਰੂਰੀ ਹੈ, ਪੰਜਾਬੀ ਆਣੀ ਬਹੁਤ ਜ਼ਰੂਰੀ ਹੈ।
ਯਾਰ ਇੱਕ ਤਾਂ ਗੁਰਕੀਰਤ ਨੂੰ ਵੀ ਨਹੀਂ ਆਂਦੀ ਤੇ
ਹੈਂ?
ਇਹ ਤਾਂ ਤੁਸੀਂ ਆ ਕਿ ਕੱਲ ਨੂੰ ਤਾਂ ਛੁੱਟੀ ਹੈ।
ਮੈਂ ਕੀ ਕਹਿ ਸਕਦੀ ਹਾਂ?
ਹੁਣ ਚੱਲ ਇਹ ਤੇ ਬਿਮਾਰ ਸੀ, ਇਹ ਸਕੂਲੇ ਘੱਟ ਗਈ। ਜੇ ਕਹੋ, ਜੇ ਉਹ ਕਹਿਣਗੇ ਵੀ ਹਾਂ ਸਕੂਲ ਘੱਟ ਆਂਦੀ ਆਹ, ਤਾਂ ਸਕੂਲ ਰੈਗੂਲਰ ਜਾਂਦਾ ਨਾ।
ਗਾਇਸ
ਨਹੀਂ, ਇਹ ਵੀ ਜਾਂਦਾ ਨਹੀਂ,
ਨਾ, ਇਹ ਵੀ ਬਿਮਾਰ ਹੈ।
ਇਹ ਵੀ ਨਹੀਂ ਜਾਂਦਾ।
ਗਾਇਸ ਮੈਂ ਤਾਂ ਬਿਮਾਰ।
ਉਹ ਵੀ ਤਾਂ ਬਿਮਾਰ।
ਗਾਇਸ, ਜੇ ਸਾਨੂੰ ਇਹ ਵਾਲੇ ਸਕੂਲ ਲਾਣਾ ਹੈ, ਜਿਹੜੀ ਮੈਮ ਸਾਨੂੰ ਪੜ੍ਹਾਏ ਨਾ, ਬਸ ਗੇਮਾਂ ਖਿਡਾਏ।
ਹਾਂ, ਤੇ ਇਹ ਸਕੂਲ 'ਚ ਵੀ ਤੁਹਾਨੂੰ ਪੜ੍ਹਾਉਂਦੇ ਥੋੜੀ ਨੇ, ਗੇਮਾਂ ਹੀ ਖਿਡਵਾਉਂਦੇ ਲੱਗਦੇ ਨੇ ਬਸ ਕੱਲੀਆਂ। ਜਾਓ ਯਾਰ, ਬੇਇੱਜ਼ਤੀ ਕਰਾ ਲਈ ਤੁਸੀਂ ਤੇ ਅੱਜ ਮੈਨੂੰ।
ਖੇਲਣ ਖੇਡਣਾ ਸੀਗਾ, ਖੇਡਣਾ।
ਖੇਡ ਲੈ ਯਾਰ ਉਹਦੇ ਨਾਲ।
ਖੇਲਣੀ ਆ। ਰੁਕ ਜਾ, ਹੁਣ ਇਹਨਾਂ ਦਾ ਵਲੋਗ ਖਤਮ ਹੋਣ ਤੇ ਹੋਰ ਕੀ ਕਹਿਣਾ ਹੈ? ਦੱਸੋ।
ਹੋਰ ਕੀ ਕਹਿਣਾ, ਦੱਸ। ਪਾਠ ਵੀ ਕਰਿਆ ਕਰ।
ਹੁਣ ਕਹੋ ਇਹਨੂੰ।
ਆਂਦਾ ਤੈਨੂੰ ਪਾਠ? ਦੱਸ, ਆਂਦਾ ਪਾਠ?
ਬਸ।
ਮੂੰਹ ਕਰ ਉਧਰ।
ਇੱਕ
ਪਾਠ ਕਿਹੜਾ ਆਉਂਦਾ ਤੈਨੂੰ?
ਉਹ ਇੱਕ ਓੰਕਾਰ ਵਾਲਾ।
ਹੋਰ?
ਔਰ ਇੱਕ ਹੀ ਆਉਂਦਾ ਹੈ।
ਚੱਲ ਇੱਕ ਓਂਕਾਰ ਹੀ ਸੁਣਾ ਦੇ ਚੱਲ ਫਿਰ।
ਠੀਕ ਹੈ। ਇੱਕ ਓੰਕਾਰ ਸਤਿਨਾਮ
ਸਿਰ ਤੇ ਕੱਪੜਾ ਲੈ ਕੇ ਸੁਣਾਈ ਦਾ।
ਇੱਥੇ ਕੱਪੜਾ ਲਈਦਾ ਹੁੰਦਾ।
ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ।
ਚੱਲ ਸ਼ੁਕਰ ਹੈ ਤਾਂ ਆਉਂਦਾ।
ਮੈਂ ਕਿਹਾ ਤੈਨੂੰ। ਚੱਲ ਤੂੰ ਸੁਣਾ, ਆ ਲੈ ਕੱਪੜਾ,
ਸੁਣਾ।
ਮੈਂ ਵੀ the same ਸੁਣਾਉਂਗਾ।
ਕੱਪੜਾ ਲੈ।
ਚੱਲ ਸੁਣਾ।
ਮੈਂ ਵੀ the same ਸੁਣਾਉਂਗਾ।
ਚੱਲ ਸੁਣਾ, ਕੱਪੜਾ ਤੇ ਲੈ ਲੈ ਸਿਰ ਤੇ।
ਪਕੜ ਪਕੜ ਕੇ।
ਮੈਂ ਵੀ the same ਸੁਣਾਉਂਗਾ।
ਹਾਂ ਚੱਲ।
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ।
ਜਪ।
ਹਾਂ,
ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ।
ਅੜ ਗਈ ਸੀ ਗੱਡੀ।
ਇਹਦੀ ਤੇ ਅੜ ਗਈ ਸੀ।
ਥੋੜਾ ਜਿਹਾ ਧੱਕਾ ਦੇਣਾ ਪਿਆ ਵੈਸੇ ਯਾਰ, ਆਂਦਾ ਆ, ਆਂਦਾ।
ਚੱਲ ਕੋਈ ਗੱਲ ਨਹੀਂ, ਆਂਦਾ ਹੈ ਇਹਨਾਂ ਨੂੰ। ਉਹ ਤੇ ਰੋਜ਼ ਪ੍ਰੇਅਰ ਹੁੰਦੀ ਨਾ ਇਹਨਾਂ ਦੀ।
ਹਾਂ, ਅੱਛਾ, ਪ੍ਰੇਅਰ ਚ ਕਰਾਉਂਦੇ ਨੇ
ਨਾ।
ਪ੍ਰੇਅਰ ਹੁੰਦੀ ਏ, ਹਾਂ, ਮੂਲ
ਮੂਲ ਮੰਤਰ?
ਮੂਲ ਮੰਤਰ ਤੇ।
ਮੰਤਰ ਹੁੰਦਾ, ਗਾਇਤਰੀ ਮੰਤਰ ਹੁੰਦਾ, ਏਦਾਂ ਚੇਂਜ ਕਰ ਕਰਕੇ ਕਰਵਾਉਂਦੇ ਨੇ।
ਗੁਰਕੀਰਤ, ਤੈਨੂੰ ਪਤਾ ਜਦੋਂ ਮੈਂ ਸੂਟ ਲੈਣ ਗਈ ਸੀ ਨਾ ਆਪਣੇ ਤੀਆਂ ਦਾ ਫੰਕਸ਼ਨ ਦਾ, ਉਹ ਤੇਰੀ ਸਿੱਧੂ ਮੂਸੇ ਵਾਲੀ ਗੱਡੀ ਸੀ ਨਾ, ਇੰਨੀ ਵੱਡੀ ਸੀ ਨਾ, ਮੈਂ ਤੇ ਦੇਖਣ ਨੂੰ ਹੈਰਾਨ ਹੋ ਗਈ ਸੀ।
ਅੱਛਾ।
ਉਹ ਮੇਰੀ ਗੱਡੀ ਨਹੀਂ ਸੀਗੀ। ਓਹੋ, ਉਹੀ ਤੇ ਜੇ ਮੇਰੀ ਹੁੰਦੀ ਤੇ ਮੈਂ ਉੱਥੇ ਲੈ ਆਂਦੀ।
ਕਿੱਥੇ? ਉੱਥੇ ਸਕੂਲ ਵਿੱਚ ਸੀ?
ਨਹੀਂ, ਉਹ ਦੁਕਾਨ ਤੇ ਸੀ ਜਿੱਥੋਂ ਅਸੀਂ ਲੈਣ ਨਹੀਂ ਗਏ ਸੀ, ਜਿਹਦੇ ਕੋਲ ਹੈਗਾ ਨਹੀਂ ਸੀ ਸੂਟ।
ਹਾਂ। ਹਾਂ। ਉੱਥੇ ਸਿੱਧੂ ਮੂਸੇ ਵਾਲੀ ਗੱਡੀ ਸੀ?
ਹਾਂ।
ਮੈਂ ਕਿਹਾ ਤੂੰ ਵੇਖ ਕੇ ਆਇਆ।
ਕੱਲ ਸੂਟ ਲੈਣ ਨਹੀਂ ਸੀ ਗਈ, ਬਾਜ਼ਾਰ ਗਈ ਸੀ ਤੇ ਉੱਥੇ ਕਿਤੇ ਗੱਡੀ ਵੇਖੀ ਹੋਣੀ ਆ, ਉਹਦੀ ਗੱਲ ਕਰਦੀ ਪਈ ਏ। ਇੰਨਾ ਇਹਨੂੰ ਯਾਦ ਏ।
ਤੇਰੀ ਮੋਟਰ ਵਾਲੇ ਸੀ? ਹੂੰ, ਮੋਟਰ ਵਾਲੇ ਸੀ ਕਿ ਪੈਡਲ ਵਾਲੀ ਸੀ?
ਇਹਨੂੰ ਇੱਕ ਮੋਟਰਸਾਈਕਲ ਦਾ ਯਾਦ ਏ, ਹਾਇਓਬੂਸਾ ਦਾ, ਹੋਰ ਇਹਨੂੰ ਕੁਛ ਨਹੀਂ ਯਾਦ।
ਓਏ ਹੋਏ, ਟਾਇਰ ਵਾਲੀ ਸੀ, ਗੱਡੀ ਵਾਲੀ ਸੀ, ਗੱਡੀ ਸੀ। ਫਿਰ ਤੂੰ ਟਰੈਕਟਰ ਕਿਉਂ ਬੋਲ ਰਿਹਾ?
ਤੇਰਾ ਟਰੈਕਟਰ ਕਿੱਥੇ?
ਟਰੈਕਟਰ ਉਹ ਚੱਲ ਗਿਆ, ਮੇਰਾ ਨਹੀਂ ਸੀਗਾ।
ਹਾਂ।
ਉਹ ਸੀਗਾ ਕਿਸੇ ਹੋਰ ਦਾ।
ਹਾਂ।
ਜੋ ਜਿੱਥੇ ਮੇਰੇ ਮਾਸੀ ਨੇ ਰਹਿਤੀ, ਉੱਥੇ ਮੇਰਾ ਛੋਟਾ ਭਰਾ ਰਹਿੰਦਾ, ਉਹਦਾ ਹੀ ਆ।
ਮੇਰੀ ਗੱਲ ਸੁਣ, ਤੇਰੇ ਪਿਓ ਨੂੰ ਕਹਿ ਲਿਆ ਕੇ ਦੇਵੇ ਤੈਨੂੰ ਗੱਡੀ ਗੁੱਡੀ ਵੱਡੀ।
ਹੈਗੀ ਤਾਂ ਹੈਗੀ।
ਕਿੱਥੇ ਹੈਗੀ?
ਉਹ ਮੇਰੇ ਕੋਲ ਬਾਈਕ।
ਤੇਰੇ ਡੈਡੀ ਨੂੰ ਕਹਿ ਲਿਆ ਕੇ ਦੇ, ਪਾਪਾ ਨੂੰ। ਇਹਨੂੰ ਕੁਝ ਲੈ ਕੇ ਦਿੰਦੇ
ਬੁਲਟ ਹੈਗੀ ਹੈ।
ਹੈਂ।
ਹੈਗੇ ਨਹੀਂ।
ਬੁਲਟ ਹੈਗੀ ਮੇਰੇ ਕੋਲ।
ਹੂੰ।
ਕਿੱਥੇ ਬੁਲਟ? ਲੈ ਕੇ ਤੇ ਤੈਨੂੰ ਕੁਝ ਦਿੰਦੇ ਨਹੀਂ।
ਇੱਕ ਤੇ ਆ ਫੜਾਂ ਬਹੁਤ ਮਾਰਦਾ, ਕੋਲੋਂ ਹੀ ਗੱਲ ਬਣਾ ਲੈਂਦਾ ਮਿੰਟਾਂ ਦੇ ਵਿੱਚ।
ਬੜਾ ਬਹੁਤ ਮਾਰਦਾ, ਸਹੀ ਗੱਲ।
ਕਈ ਬੱਚੇ ਐਵੇਂ ਦੇ ਹੁੰਦੇ ਨੇ ਹਨਾ।
ਸੰਨੀ, ਇਹਨੂੰ ਕੁਛ ਨਹੀਂ ਲੈ, ਸੰਨੀ, ਇਹਨੂੰ ਕੁਛ ਨਹੀਂ ਲੈ ਕੇ ਦਿੰਦੇ ਵਿਚਾਰੇ ਨੂੰ।
ਐ ਨਾ
ਹੋਰ ਕੀ ਹੈ।
ਦਿੰਦੇ ਆ।
ਕੀ ਦਿੰਦੇ ਲੈ ਕੇ?
ਐ ਫੜੋ, ਹੁਣ ਮੈਂ ਜਾਵਾਂ, ਮੈਨੂੰ ਥੋੜਾ ਜਿਹਾ ਕੰਮ ਏ, ਮੈਂ ਜਾਨੀ ਆ, ਠੀਕ ਏ।
ਜਾਓ ਜਾਓ।
ਸੰਨੀ, ਇਹਨੂੰ ਕੋਈ ਚੀਜ਼ ਨਹੀਂ ਇਹਨੂੰ ਲੈ ਕੇ ਦਿੰਦੇ ਵਿਚਾਰੇ ਨੂੰ।
ਮੈਂ ਭਾਂਡੇ ਭੁੰਡੇ ਧੋਣਾ।
ਹਾਂ।
ਲੈ ਕੇ ਦਿੰਦੇ ਆ ਥੋੜਾ ਮੋਟਾ।
ਕੀ ਲੈ ਕੇ ਦਿੰਦੇ ਆ ਥੋੜਾ ਬਹੁਤਾ?
ਇੰਨੀ ਤਾਂ ਮੇਰੀ ਬਾਈਕ ਦਿੱਤੀ ਦੋਤੀ ਵਾਣੀ।
ਹੋਰ ਕੀ ਦਿੱਤੇ?
ਮੰਮਾ, ਔਰ ਇੰਨੀ ਵੱਡੀ ਗੰਢ ਦਿੱਤੀ ਸੀ ਪਾਪਾ ਨੇ।
ਹਾਂ, ਹੋਰ?
ਯੈਸ।
ਗੰਨ ਦਿੱਤੀ ਸੀ ਐਡੀ ਵੱਡੀ।
ਅੱਛਾ, ਗੰਨ।
ਉਹ ਮੇਕਅਪ ਲੈ ਰਿਹਾ ਉਧਰ।
ਹੋਰ? ਬਿਲਕੁਲ ਸਹੀ।
ਕੀ ਕਹਿ ਰਹੇ ਹੋ?
ਆਪੇ ਹੀ ਮੇਕਅਪ ਕੀਤਾ ਹੋਇਆ ਆ, ਮੇਕਅਪ ਸਾਰਾ ਆਪ ਹੀ ਕੀਤਾ ਮੰਮੀ ਕਹਿ ਰਹੇ ਨੇ। ਦੇਖੋ।
ਮਾਰਾਂਗੀ ਨਾ ਇੱਕ ਖਿੱਚ ਕੇ। ਮੈਨੂੰ ਸਾਰਾ ਕਰਨਾ ਆਉਂਦਾ। ਤੂੰ ਚੁੱਪ ਕਰ ਜਾ। ਫੇਸ ਪਾਊਡਰ ਵੀ ਲਾਣਾ ਆਉਂਦਾ ਹੈ, ਆਈਲਾਈਨਰ ਵੀ ਤੇ ਆਈ ਸ਼ੈਡੋ ਵੀ ਤੇ ਚੂੜੀਆਂ ਵੀ। ਲੈ ਫੜੋ।
ਚੱਲ ਲਿਫਾਫੇ ਚ ਪਾ ਲਾ ਹੁਣ ਸਾਰਾ ਕੁਝ, ਲਿਆ ਲਿਫਾਫਾ।
ਤੁਸੀਂ ਕਰੋ।
ਦੇਖੀ, ਇਹ ਆਓ ਤੇ ਲਾ ਜਾ ਸੂਈਆਂ।
ਚਲੋ ਜੀ, ਬਾਏ ਬਾਏ।